ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ। ਸ਼ਹੀਦੀ ਸਭਾ ਨੂੰ ਸਮਰਪਿਤ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹਰ ਸਾਲ ਲੰਗਰ ਲਗਾਇਆ ਜਾਂਦਾ। ਇਸ ਵਾਰ ਵੀ ਲੰਗਰ ਲਗਾਇਆ। ਕਿਸ ਤਰ੍ਹਾਂ ਸਹਿਯੋਗ, ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਕਰਦੇ ਹੋ, ਕਿਵੇਂ ਕਰਦੇ ਹੋ?
ਸਾਨੂੰ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਨਾਲ ਸਹਿਯੋਗ ਮਿਲਦਾ ਹੈ। ਬਹੁਤ ਹੀ ਜ਼ਬਰਦਸਤ ਸਾਡੇ ਸਾਰੇ ਵਰਕਰ ਹੈ, ਸਾਡੇ ਸਾਰੇ ਬੰਦੇ ਹੈ, ਸਾਰੇ ਦੁਕਾਨਦਾਰ ਬੜੇ ਦਿਲ ਨਾਲ ਭਾਵਨਾ ਨਿਭਾਉਂਦੇ ਆ ਜੀ।
ਜੀ।
ਤੇ ਬਾਬਾ ਫਤਿਹ ਸਿੰਘ, ਜ਼ੋਰਾਵਰ ਸਿੰਘ ਜੀ ਦੀ ਯਾਦ ਵਿੱਚ ਸ਼ਹੀਦਾਂ ਨੂੰ ਸਮਰਪਿਤ ਲੰਗਰ ਅਸੀਂ ਹਰ ਸਾਲ ਕਈ ਸਾਲਾਂ ਤੋਂ ਲਗਾਉਂਦੇ ਆ ਰਹੇ ਹਾਂ।
ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਜਿਹੜੀ ਸ਼ਹਾਦਤ, ਜਿਸ ਦੇ ਕਰਕੇ ਅਸੀਂ ਅੱਜ ਧਾਰਮਿਕ ਆਜ਼ਾਦੀ ਅੱਜ ਮਾਣ ਰਹੇ ਹਾਂ।
ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਸਿੰਘ ਨੇ, ਕਹਿੰਦੇ ਨੇ ਵੀ ਜਿੱਦਾਂ ਦੱਸਿਆ ਇੱਧਰ ਪ੍ਰਧਾਨ ਜੀ ਨੇ ਸਾਰਿਆਂ ਨੇ ਵੀ ਇਹ ਏਕੇ ਦਾ ਪ੍ਰਤੀਕ ਹੈ ਇੱਕ, ਅਸੀਂ ਰਲ ਮਿਲ ਕੇ ਉਹਨਾਂ ਨੂੰ, ਗੁਰੂਆਂ ਪੀਰਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਾਰੇ ਦੁਕਾਨਦਾਰਾਂ ਦੇ ਸਹਿਯੋਗ ਨਾਲ, ਸਾਰੇ ਰਖੜਾ ਪਰਿਵਾਰ ਦੇ ਸਹਿਯੋਗ ਨਾਲ ਅਸੀਂ ਲਾ ਰਹੇ ਹਾਂ ਜੀ ਲੰਗਰ। ਹਰ ਇੱਕ ਸਾਲ ਲਾਉਂਦੇ ਹਾਂ। ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਅਸੀਂ ਉਹਨੂੰ ਸਮਰਪਿਤ ਹੈ ਸਾਡਾ ਲੰਗਰ ਜੀ ਇਹ।
ਬਹੁਤ ਵਧੀਆ ਸਹਿਯੋਗ ਰਹਿੰਦਾ ਜੀ, ਸਾਰੇ ਕਮੇਟੀ ਮੈਂਬਰਾਂ ਦਾ ਹੋ ਗਿਆ, ਸਾਰੇ ਦੁਕਾਨਦਾਰਾਂ ਦਾ ਹੋ ਗਿਆ। ਬਹੁਤ ਵਧੀਆ ਸਹਿਯੋਗ ਕਰਦੇ ਨੇ। ਅਸੀਂ ਹਰ ਸਾਲ ਹੀ ਲਾਉਂਦੇ ਹਾਂ ਤੇ ਇਹ ਨਾ ਤਾਂ ਕੋਈ ਇੱਕ ਬੰਦਾ ਲਾ ਸਕਦਾ ਹੈ, ਹਨਾ, ਇਹ ਸਾਰੇ ਕਮੇਟੀ ਦੇ ਮੈਂਬਰ ਸਾਰੇ ਇਕਜੁੱਟ ਹੋ ਕੇ ਲਾਉਂਦੇ ਆ ਤੇ ਇਵੇਂ ਹੀ ਲਾਉਂਦੇ ਰਵਾਂਗੇ।
ਗੁਰੂ ਜੀ ਦੇ ਜਿਹੜੇ ਬੱਚਿਆਂ ਦੀ ਸ਼ਹਾਦਤ ਸਾਡੇ ਵਾਸਤੇ ਵਾਰੀ, ਅਸੀਂ ਤਾਂ ਉਹਦਾ ਇੱਕ ਤਿਨਕਾ ਵੀ ਉਹਦੇ ਉਹ ਨਹੀਂ ਹੈਗੇ ਕਿ ਅਸੀਂ ਕੁਛ ਉਹਨਾਂ ਦਾ ਉਪਰਾਲਾ ਜਿਹੜਾ ਉਹਨਾਂ ਨੇ ਸਾਡੇ ਲਈ ਕੀਤਾ ਸੀਗਾ, ਅਸੀਂ ਉਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ। ਅਸੀਂ ਅੱਗੇ ਵੀ ਨਹੀਂ ਹਾਂ, ਠੀਕ ਹੈ। ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਹਰ ਸਾਲ ਸਾਡਾ ਲੰਗਰ ਲੱਗਦਾ ਇੱਥੇ।
ਰਖੜਾ ਸਾਹਿਬ ਦੇ ਪੋਲੀਟੀਕਲ ਸੈਕਟਰੀ ਨਾਲ ਨੇ, ਲੰਗਰ ਛਕ ਕੇ ਵੀ ਆਏ ਨੇ। ਕਿਸ ਤਰ੍ਹਾਂ ਦਾ ਲੰਗਰ ਲੱਗਿਆ ਤੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਾਰੀ ਕਮੇਟੀ ਨੇ ਸਾਹਿਬ ਦਾ ਵੀ ਧੰਨਵਾਦ ਕੀਤਾ ਤੇ ਭਾਈ ਇਹ ਸਾਰੀ ਜਿੰਨੀ ਵੀ ਕੰਪਲੈਕਸ ਆ ਸਾਰਿਆਂ ਦਾ ਅੱਜ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਜੋ ਸੰਬੰਧਿਤ ਲੰਗਰ ਲਾਇਆ ਹੈ, ਉਹ ਲੰਗਰ ਇੱਕ ਹੈਗਾ ਹਿੰਦੂ, ਸਿੱਖ, ਮੁਸਲਮ ਸਭ ਭੈਣ ਭਾਈਆਂ ਦਾ ਇਹ ਇੱਕ ਸਾਂਝ ਦਾ ਪ੍ਰਤੀਕ ਹੈ।
ਵਾਹ।
ਸਭ ਨੇ ਰਲ ਕੇ ਲੰਗਰ ਲਾਇਆ। ਮੈਂ ਇਹ ਦੇਖ ਕੇ ਹੈਰਾਨ ਆ ਕਿ ਲੰਗਰ ਜੋ ਚੱਲਿਆ, ਲੰਗਰ ਦੀ ਇੰਨੀ ਜ਼ਿਆਦਾ ਸਫਲਤਾ ਹੋਈ ਹੈ ਕਿ ਲੰਗਰ ਛਕਣ ਵਾਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੇ ਛਕਾਉਣ ਵਾਲੇ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ।
ਵਾਹ।
ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ। ਸੱਤ ਵਾਰ ਕੇ ਕਹਿਣਾ ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ। ਸ਼ਹੀਦੀ ਸਭਾ ਜੋੜ ਮੇਲੇ ਦੇ ਉੱਤੇ ਲੱਖਾਂ ਲੋਕਾਂ ਨੇ ਸ਼ਰਧਾ ਦੇ ਫੁੱਲ ਭੇਂਟ ਕੀਤੇ, ਛੋਟੇ ਸਾਹਿਬਜ਼ਾਦਿਆਂ ਸ਼ਹੀਦੀ ਨੂੰ ਪ੍ਰਣਾਮ ਕੀਤਾ। ਇਸੇ ਲੜੀ ਦੇ ਤਹਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੂਰੀਆ ਕੰਪਲੈਕਸ ਲੀਲਾ ਭਵਨ ਦੇ ਵਿੱਚ ਸਾਰੀ ਸੰਗਤਾਂ ਵੱਲੋਂ, ਕਮੇਟੀ ਮੈਂਬਰਾਂ ਵੱਲੋਂ ਸਾਰਿਆਂ ਨਾਲ ਮਿਲ ਕੇ ਲੰਗਰ ਦੀ ਸੇਵਾ ਕੀਤੀ ਹੈ। ਤੇ ਗੱਲਬਾਤ ਕਰਦੇ ਹਾਂ, ਪਿਛਲੇ ਦਿਨੀ 25 ਤਰੀਕ ਨੂੰ ਵੀ ਇੱਥੇ ਸਾਡੇ ਜਿਹੜੇ ਦੁਕਾਨਦਾਰ ਨੇ ਉਹਨਾਂ ਨੇ ਇਹ ਸੇਵਾ ਕੀਤੀ ਸੀ, ਲੰਗਰ ਚਲਾਇਆ ਸੀ। ਅੱਜ ਸਾਰੀ ਕਮੇਟੀ ਖੜੀ ਹੈ ਤੇ ਤੁਸੀਂ ਦੇਖਿਆ ਸ਼ਾਰਟ ਦੇ ਵਿੱਚ ਜਿੰਨੇ ਵੀ ਵੀਡੀਓ ਨੇ ਉਹਦੇ ਵਿੱਚ ਬਹੁਤ ਹੀ ਸ਼ਰਧਾ ਦੇ ਭਾਵਨਾ ਦੇ ਨਾਲ ਇਹ ਲੰਗਰ ਲਗਾਇਆ ਗਿਆ। ਪਿਛਲੇ ਸਾਲ ਦੀ ਤਰ੍ਹਾਂ ਪ੍ਰਧਾਨ ਜੀ ਨਾਲ ਗੱਲ ਕਰਦੇ ਹਾਂ, ਕਮੇਟੀ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਠੀਕ ਹੈ।
ਸ਼ਹੀਦੀ ਸਭਾ ਨੂੰ ਸਮਰਪਿਤ, ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਹਰ ਸਾਲ ਲੰਗਰ ਲਗਾਇਆ ਜਾਂਦਾ, ਇਸ ਵਾਰ ਵੀ ਲੰਗਰ ਲਗਾਇਆ। ਕਿਸ ਤਰ੍ਹਾਂ ਸਹਿਯੋਗ, ਕਿਸ ਤਰ੍ਹਾਂ ਸਾਰੇ ਰਲ ਮਿਲ ਕੇ ਕਰਦੇ ਹੋ, ਕਿਵੇਂ ਕਰਦੇ ਹੋ?
ਸਾਨੂੰ ਬਹੁਤ ਵੱਧ ਚੜ੍ਹ ਕੇ ਉਤਸ਼ਾਹ ਨਾਲ ਸਹਿਯੋਗ ਮਿਲਦਾ ਹੈ। ਬਹੁਤ ਹੀ ਜ਼ਬਰਦਸਤ ਸਾਡੇ ਸਾਰੇ ਵਰਕਰ ਹੈ, ਸਾਡੇ ਸਾਰੇ ਬੰਦੇ ਹੈ, ਸਾਰੇ ਦੁਕਾਨਦਾਰ ਬੜੇ ਦਿਲ ਨਾਲ ਭਾਵਨਾ ਨਿਭਾਉਂਦੇ ਆ ਜੀ। ਤੇ ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਜੀ ਦੀ ਯਾਦ ਵਿੱਚ ਸ਼ਹੀਦਾਂ ਨੂੰ ਸਮਰਪਿਤ ਲੰਗਰ ਅਸੀਂ ਹਰ ਸਾਲ ਕਈ ਸਾਲਾਂ ਤੋਂ ਲਗਾਉਂਦੇ ਆ ਰਹੇ ਹਾਂ। ਤੇ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਕੋਈ ਬੰਦਾ ਇੱਥੋਂ ਐਵੇਂ ਨਾ ਜਾਏ, ਸਾਰੇ ਬੰਦੇ ਖੁਸ਼, ਔਰ ਬੜੇ ਜਿਹੜਾ ਵੀ ਬੰਦਾ ਸਾਡੇ ਲੰਗਰ 'ਚ ਆਉਂਦਾ ਜੀ ਉਹ ਦਿਲੋਂ ਮਤਲਬ ਖੁਸ਼ ਹੋ ਕੇ ਤਸੱਲੀ ਬਖਸ਼ ਜਾਂਦਾ ਹੈ।
ਜੀ ਜੀ, ਹਾਂਜੀ, ਆਜੋ ਆਜੋ ਆਜੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਚੜ੍ਹਦੀ ਕਲਾ ਜੀ।
ਕਿਵੇਂ ਰਿਹਾ ਲੰਗਰ ਦੀ ਸੇਵਾ ਅੱਜ, ਕਿੱਦਾਂ?
ਇਹ ਤਾਂ ਜੀ ਗੁਰੂ ਮਹਾਰਾਜ ਕਰਾਉਣ ਵਾਲੇ ਆ, ਠੀਕ ਹੈ ਜੀ। ਅਸੀਂ ਇਹ ਉਪਰਾਲਾ ਕਈ ਸਾਲਾਂ ਤੋਂ ਕਰ ਰਹੇ ਹੈਗੇ ਤੇ ਇਸ ਵਾਰ ਵੀ ਸਮੂਹ ਦੁਕਾਨਦਾਰਾਂ ਵੱਲੋਂ ਤਨ ਮਨ ਧਨ ਨਾਲ ਇਹ ਸੇਵਾ ਨਿਭਾਈ ਗਈ ਹੈ। ਹਰ ਕਿਸੇ ਨੇ ਆਪਣੇ ਤਿਲ ਫੁੱਲ ਚੋਂ ਕੁਛ ਨਾ ਕੁਛ ਧਨ ਪਾਇਆ ਹੈ ਤੇ ਤਨ ਨਾਲ ਇੱਥੇ ਮਨ ਨਾਲ ਸਵੇਰ ਦੇ ਕਈ ਸਾਡੇ ਸੱਜਣ ਮਿੱਤਰ ਆਏ ਆ ਜਿਨ੍ਹਾਂ ਨੇ ਇੱਥੇ ਸੇਵਾ ਨਿਭਾਈ ਹੈ। ਤੇ ਇਹ ਅਸੀਂ ਹਮੇਸ਼ਾ ਕਰਦੇ ਹਾਂ ਇੱਕ ਸ਼ਹੀਦਾਂ ਦੀ ਯਾਦ ਵਿੱਚ, ਔਰ ਜਿਵੇਂ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਤੇ ਉਹਨਾਂ ਦੀ ਜਿਹੜੀ ਸ਼ਹਾਦਤ, ਜਿਸ ਦੇ ਕਰਕੇ ਅਸੀਂ ਅੱਜ ਧਾਰਮਿਕ ਆਜ਼ਾਦੀ ਅੱਜ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ, ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਅੱਜ ਅਸੀਂ ਜਿੱਥੇ ਮਾਣ ਨਾਲ ਖੜ੍ਹੇ ਹਾਂ, ਪੱਗਾਂ ਸਜਾ ਕੇ ਔਰ ਪੰਜਾਬ ਦੀ ਧਰਤੀ ਤੇ ਮਾਣ ਨਾਲ ਹਿੱਕ ਠੋਕ ਕੇ ਬੋਲਦੇ ਹਾਂ, ਇਹ ਧਾਰਮਿਕ ਆਜ਼ਾਦੀ ਸਾਨੂੰ ਉਹਨਾਂ ਨੇ ਦਿੱਤੀ ਹੈ। ਅਸੀਂ ਲੰਗਰ ਕੁਛ ਵੀ ਨਹੀਂ ਲਗਾ ਸਕਦੇ ਜੋ ਕੁਛ ਉਹਨਾਂ ਨੇ ਸਾਨੂੰ ਦਿੱਤਾ ਹੈ। ਸਾਡੀ ਤਾਂ ਨਿਮਾਣੀ ਕੋਸ਼ਿਸ਼ ਹੈ ਜਿਹਦੇ ਵਿੱਚ ਸਾਨੂੰ ਉੱਪਰੋਂ ਰਖੜਾ ਪਰਿਵਾਰ ਵੱਲੋਂ, ਸਾਰੇ ਦੁਕਾਨਦਾਰ ਵੱਲੋਂ ਬਹੁਤ ਸਹਿਯੋਗ ਮਿਲਦਾ ਹੈ। ਧੰਨਵਾਦ।
ਜੀ।
ਹਾਂਜੀ, ਵਿਰਕ ਸਾਹਿਬ ਖੜੇ ਨੇ, ਸਿੱਖੀ ਸਰੂਪ ਦੇ ਵਿੱਚ ਸਜੇ ਹੋਏ ਸਿੰਘ ਨੇ। ਕਹਿੰਦੇ ਨੇ ਵੀ ਜਿੱਦਾਂ ਦੱਸਿਆ ਇੱਧਰ ਪ੍ਰਧਾਨ ਜੀ ਨੇ ਸਾਰਿਆਂ ਨੇ ਵੀ ਇਹ ਏਕੇ ਦਾ ਪ੍ਰਤੀਕ ਹੈ ਇੱਕ, ਅਸੀਂ ਰਲ ਮਿਲ ਕੇ ਉਹਨਾਂ ਨੂੰ, ਗੁਰੂਆਂ ਪੀਰਾਂ ਨੂੰ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਤੇ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ ਹੋ?
ਤੁਹਾਨੂੰ ਬਹੁਤ ਚੰਗੀ ਗੱਲ ਲੱਗਿਆ ਜੀ ਸਾਨੂੰ। ਤੇ ਬਸ ਆਪਣੀ ਸਾਰੇ ਦੁਕਾਨਦਾਰਾਂ ਦੇ ਸਹਿਯੋਗ ਨਾਲ, ਸਾਰੇ ਰਖੜਾ ਪਰਿਵਾਰ ਦੇ ਸਹਿਯੋਗ ਨਾਲ ਅਸੀਂ ਲਾ ਰਹੇ ਹਾਂ ਜੀ ਲੰਗਰ, ਹਰ ਇੱਕ ਸਾਲ ਲਾਉਂਦੇ ਹਾਂ। ਤੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਅਸੀਂ ਉਹਨੂੰ ਸਮਰਪਿਤ ਹੈ ਸਾਡਾ ਲੰਗਰ ਜੀ ਇਹ, ਤੇ ਜਿਹੜਾ ਸਾਲੋਂ ਸਾਲ ਲਾਉਂਦੇ ਹਾਂ ਜੀ। ਇਸ ਸਾਲ ਸਾਡਾ ਸਾਰੇ ਪਰਿਵਾਰ ਦੇ ਸਾਡੇ ਮੈਂਬਰ ਕਮੇਟੀ ਦੇ ਸਵੇਰ ਤੋਂ ਲੈ ਕੇ ਸੇਵਾ ਨਿਭਾ ਰਹੇ ਨੇ ਸਾਡੀ ਨਾਲ, ਬਹੁਤ ਚੰਗੀ ਗੱਲ ਹੋਈ ਹੈ ਸਾਡੀ। ਬਾਕੀ ਅਸੀਂ ਚਾਹੁੰਦੇ ਹਾਂ ਵੀ ਚਲੋ ਲੰਗਰ ਸ਼ਰਧਾ ਨਾਲ ਇਹ ਕਰੇ, ਕਿਤੋਂ ਵੀ ਅਸੀਂ ਕਰਦੇ ਰਹੀਏ, ਹੋਰ ਸਾਨੂੰ ਪਰਮਾਤਮਾ ਵੱਲੋਂ ਸ਼ਕਤੀ ਬਖਸ਼ਣ ਹੈ ਕਿ ਹੋਰ ਅਸੀਂ ਵੱਧ ਤੋਂ ਵੱਧ ਉਪਰਾਲਾ ਕਰਦੇ ਰਹੀਏ।
ਧੰਨਵਾਦ। ਇਹ ਕਹਿੰਦੇ ਵੀ ਇਹ ਜਿਹੜੀ ਸੇਵਾ ਹੈ ਰਲ ਮਿਲ ਕੇ ਸਾਰੀ ਭਾਵਨਾ ਨਾਲ ਕੀਤੀ ਜਾਂਦੀ ਹੈ, ਸਾਰੇ ਰਲ ਮਿਲ ਕੇ ਤਿਲ ਫੁੱਲ ਜਿਹੜੀ ਭੇਟਾ ਪਾਈ ਹੈ, ਸਾਰਿਆਂ ਦਾ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ। ਵੀਰ ਜੀ, ਕਿਸ ਤਰ੍ਹਾਂ ਤੁਸੀਂ ਵੀ ਦੋ ਸ਼ਬਦ, ਕਿਉਂਕਿ ਹਰ ਸਾਲ ਇਹ ਜਿਹੜੀ ਸੇਵਾ ਪ੍ਰਮਾਤਮਾ ਇਹ ਕੰਪਲੈਕਸ ਵਾਲਿਆਂ ਤੋਂ ਸਾਰਿਆਂ ਤੋਂ ਕਰਵਾਉਂਦਾ ਰਹੇ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਗੁਰੂ ਜੀ ਦੇ ਜਿਹੜੇ ਬੱਚਿਆਂ ਦੀ ਸ਼ਹਾਦਤ ਸਾਡੇ ਵਾਸਤੇ ਵਾਰੀ, ਅਸੀਂ ਤਾਂ ਉਹਦਾ ਇੱਕ ਤਿਨਕਾ ਵੀ ਉਹਦੇ ਉਹ ਨਹੀਂ ਹੈਗੇ ਕਿ ਅਸੀਂ ਕੁਛ ਉਹਨਾਂ ਦਾ ਉਪਰਾਲਾ ਜਿਹੜਾ ਉਹਨਾਂ ਨੇ ਸਾਡੇ ਲਈ ਕੀਤਾ ਸੀਗਾ, ਅਸੀਂ ਉਹਨਾਂ ਦਾ ਸ਼ੁਕਰ ਅਦਾ ਕਰਦੇ ਹਾਂ। ਅਸੀਂ ਅੱਗੇ ਦਿਨ ਨਹੀਂ ਹਾਂ, ਠੀਕ ਹੈ। ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਹੀ ਹਰ ਸਾਲ ਸਾਡਾ ਲੰਗਰ ਲੱਗਦਾ ਇੱਥੇ। ਗੁਰੂ ਜੀ ਸਾਡੇ ਤੋਂ ਲਵਾਉਂਦੇ ਨੇ, ਅਸੀਂ ਕੌਣ ਆ ਲਾਉਣ ਵਾਲੇ, ਗੁਰੂ ਜੀ ਹੀ ਸਾਡੇ ਤੋਂ ਲਵਾਉਂਦੇ ਨੇ ਤੇ ਹਰ ਸਾਲ ਲਾਉਂਦੇ ਰਵਾਂਗੇ।
ਜਿਸ ਤਰ੍ਹਾਂ ਸਾਰੀ ਕਮੇਟੀ ਪ੍ਰਧਾਨ ਜੀ ਨੇ ਦੱਸਿਆ ਵੀ ਰਲ ਮਿਲ ਕੇ ਇਹ ਜਿਹੜਾ ਲੰਗਰ ਲਗਾਇਆ ਜਾਂਦਾ ਹੈ, ਕਹਿੰਦੇ ਵੀ ਕਰਨ ਵਾਲੇ ਅਸੀਂ ਕੌਣ ਹੈ, ਕਰਨ ਕਰਾਉਣ ਵਾਲਾ ਖੁਦ ਪਰਮਾਤਮਾ ਹੈ। ਪਰ ਇਹ ਜੇ ਆਪਾਂ ਗੱਲਬਾਤ ਕਰੀਏ, ਹਿੰਮਤ ਕਰਨੀ ਪੈਂਦੀ ਹੈ, ਮੂਹਰੇ ਹੋ ਕੇ ਲੱਗਣਾ ਪੈਂਦਾ, ਤਾਂ ਹੀ ਇਹ ਜਿਹੜੀ ਸਮਾਜ ਸੇਵਾ ਦੇ ਕਦਮ ਜਿਹੜੇ ਅੱਗੇ ਵੱਧਦੇ ਨੇ। ਇਸੇ ਤਰ੍ਹਾਂ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਕਿਉਂਕਿ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ, ਨਮਨ ਕਰਦੇ ਹਾਂ, ਪ੍ਰਣਾਮ ਕਰਦੇ ਹਾਂ। ਇਹ ਜਿਹੜੀ ਸੰਸਥਾ ਜਿਹੜੀ ਬਣੀ ਹੋਈ ਆ, ਕਮੇਟੀ ਬਣੀ ਹੋਈ ਆ, ਇਹ ਸਾਰਾ ਇਸ ਤਰ੍ਹਾਂ ਸਾਰਿਆਂ ਦਾ ਪਿਆਰ ਬਣਿਆ ਰਹੇ, ਸੂਰੀਆ ਕੰਪਲੈਕਸ ਚੜ੍ਹਦੀ ਕਲਾ 'ਚ ਰਹੇ ਤੇ ਆਏ ਸਾਲ ਆਪਾਂ ਉਹਨਾਂ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਰਹੀਏ ਤੇ ਲੰਗਰ ਛਕਦੇ ਰਹੀਏ। ਸੂਰੀਆ ਕੰਪਲੈਕਸ ਦੀ ਲੰਗਰ ਦੀ ਅੱਜ ਗੱਲ ਚੱਲੀ ਹੈ, ਸੇਵਾ ਭਾਵਨਾ ਦੇ ਨਾਲ ਪੂਰੀ ਕੰਪਲੈਕਸ ਦੇ ਦੁਕਾਨਦਾਰਾਂ ਵੱਲੋਂ ਰਲ ਮਿਲ ਕੇ ਲੰਗਰ ਲਗਾਇਆ ਗਿਆ। ਸਰਦਾਰ ਸੁਰਜੀਤ ਸਿੰਘ ਰਖੜਾ ਤੇ ਸਰਦਾਰ ਚਰਨਜੀਤ ਸਿੰਘ ਰਖੜਾ ਦਾ ਉਹਨਾਂ ਨੇ ਧੰਨਵਾਦ ਕੀਤਾ, ਕਿਉਂਕਿ ਹਰ ਸਾਲ ਇਹਨਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਜਾਂਦਾ ਹੈ। ਰਖੜਾ ਸਾਹਿਬ ਦੇ ਪੋਲੀਟੀਕਲ ਸੈਕਟਰੀ ਨਾਲ ਨੇ, ਲੰਗਰ ਛਕ ਕੇ ਵੀ ਆਏ ਨੇ। ਕਿਸ ਤਰ੍ਹਾਂ ਦਾ ਲੰਗਰ ਲੱਗਿਆ ਤੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਾਰੀ ਕਮੇਟੀ ਨੇ ਸਾਹਿਬ ਦਾ ਵੀ ਧੰਨਵਾਦ ਕੀਤਾ ਤੇ ਭਾਈ ਇਹ ਸਾਰੀ ਜਿੰਨੀ ਵੀ ਕੰਪਲੈਕਸ ਦਾ ਸਾਰਿਆਂ ਦਾ ਅੱਜ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਜੋ ਸੰਬੰਧਿਤ ਲੰਗਰ ਲਾਇਆ ਹੈ, ਉਹ ਲੰਗਰ ਇੱਕ ਹੈਗਾ ਹਿੰਦੂ, ਸਿੱਖ, ਮੁਸਲਮ ਸਭ ਭੈਣ ਭਾਈਆਂ ਦਾ ਇਹ ਇੱਕ ਸਾਂਝ ਦਾ ਪ੍ਰਤੀਕ ਹੈ।
ਵਾਹ।
ਸਭ ਨੇ ਰਲ ਕੇ ਲੰਗਰ ਲਾਇਆ। ਮੈਂ ਇਹ ਦੇਖ ਕੇ ਹੈਰਾਨ ਆ ਕਿ ਲੰਗਰ ਜੋ ਚੱਲਿਆ, ਲੰਗਰ ਦੀ ਇੰਨੀ ਜ਼ਿਆਦਾ ਸਫਲਤਾ ਹੋਈ ਹੈ ਕਿ ਲੰਗਰ ਛਕਣ ਵਾਲੇ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੇ ਛਕਾਉਣ ਵਾਲੇ ਵੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਸਭ ਨੇ ਲੰਗਰ ਛਕਿਆ। ਤੇ ਇੱਥੇ ਜੋ ਤਕਰੀਬਨ 160 ਸ਼ਾਪਸ ਨੇ, ਦੁਕਾਨਾਂ ਨੇ, ਉਹ ਸਾਰੇ ਦੁਕਾਨਦਾਰ, ਉਹਨਾਂ 'ਚ ਕੋਈ ਕਿਸੇ ਕਿਸਮ ਦਾ ਭੇਦਭਾਵ ਨਹੀਂ, ਸਭ ਦਾ ਆਪਸੀ ਪਿਆਰ ਹੈ। ਤੇ ਉਹਨਾਂ ਨੇ ਆਪਣਾ ਪਿਆਰ ਸਦਕਾ ਪਿਛਲੇ 25 ਤਰੀਕ ਨੂੰ ਵੀ ਇੱਕ ਲੰਗਰ ਲਾਇਆ ਸੀਗਾ ਤੇ ਇੱਥੇ ਲੰਗਰ ਹਰ ਸਾਲ ਹੀ ਲੱਗਦਾ ਹੈ। ਤੇ ਇਹਦੇ ਵਿੱਚ ਸਾਡੇ ਜਿਹੜੇ ਸਾਰੇ ਪ੍ਰਧਾਨ ਜੀ ਨੇ, ਮੈਂਬਰ ਕਮੇਟੀ ਨੇ, ਸਾਰਿਆਂ ਨੇ ਰਲ ਕੇ ਬੜੀ ਮਿਹਨਤ ਕੀਤੀ, ਬੜੀ ਹਿੰਮਤ ਕੀਤੀ, ਬੜਾ ਸਹਿਯੋਗ ਕੀਤਾ। ਸਾਰਿਆਂ ਨੇ ਖੁਸ਼ੀ-ਖੁਸ਼ੀ ਦਾਨ ਦਿੱਤਾ, ਖੁਸ਼ੀ-ਖੁਸ਼ੀ ਸਾਰਿਆਂ ਨੇ ਲੰਗਰ ਲਾਇਆ ਤੇ ਭਾਈਚਾਰਕ ਸਾਂਝ ਹੈ। ਤੇ ਸਾਡੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਹੈ। ਤੇ ਅਸੀਂ ਕਹਿੰਦੇ ਹਾਂ ਵੀ ਸਦਾ ਇਸ ਤਰ੍ਹਾਂ ਲੰਗਰ ਲੱਗੇ, ਸਾਰੇ ਅਸੀਂ ਖੁਸ਼ ਰਹੀਏ, ਆਪਸ 'ਚ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਬਹੁਤ ਅੱਛਾ। Master Sukhwinder Singh, political secretary to Sardar Surjit Singh Rakhra, ਜਿਨ੍ਹਾਂ ਨੇ ਕਿਹਾ ਵੀ ਇਹ ਜਿਹੜੀ ਕੰਪਲੈਕਸ ਹੈ, ਸਾਡੀ ਸੁਸਾਇਟੀ ਹੈ, ਚੜ੍ਹਦੀ ਕਲਾ 'ਚ ਰਹੇ। ਇਸੇ ਤਰ੍ਹਾਂ ਅਸੀਂ ਜਿਹੜੀ ਲਾਸਾਨੀ ਸ਼ਹਾਦਤ ਹੈ ਸਾਡੇ ਹਿੰਦ ਧਰਮ ਲਈ, ਸਿੱਖ ਧਰਮ ਲਈ, ਸਾਡੀ ਕੌਮ ਲਈ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਨੇ ਦਿੱਤੀ ਹੈ, ਤੇ ਉਹਨਾਂ ਨੂੰ ਅਸੀਂ ਇੱਦਾਂ ਕੋਟਨ ਕੋਟ ਪ੍ਰਣਾਮ ਕਰਦੇ ਰਹੀਏ ਤੇ ਆਪਣੇ ਜ਼ਿਹਨ 'ਚ, ਆਪਣੇ ਦਿਮਾਗ 'ਚ ਯਾਦ ਕਰੀਏ ਤੇ ਸੱਚੇ ਮਾਰਗਾਂ ਤੇ ਚੱਲਦੇ ਰਹੀਏ। ਇਸੇ ਤਰ੍ਹਾਂ ਇਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਅਰਦਾਸ ਕੀਤੀ ਹੈ ਪਰਮਾਤਮਾ ਨੂੰ ਇਹ ਕੰਪਲੈਕਸ ਸਾਰੀ ਦੀਨ ਦੁਨੀਆ ਚੜ੍ਹਦੀ ਕਲਾ 'ਚ ਰਹੇ।